ਸਿਮਰਿਤ ਸ਼ਾਸਤ ਸੋਧਿਆ ਭਾਈ, ਵਿਣ ਸਤਿਗੁਰ ਭਰਮ ਨਾ ਜਾਏ। ਭਰਮ ਭਟਕਣਾ ਗੁਰੂ ਤੋਂ ਬਿਨਾਂ ਦੂਰ ਨਹੀਂ ਹੁੰਦੀ। ਗੁਰੂ ਸਾਹਿਬ ਕਹਿੰਦੇ ਸਿਮਰਤੀਆਂ ਤੇ ਸ਼ਾਸਤਰ ਸੋਧ ਕੇ ਵੇਖ ਲਏ ਨੇ, ਪੜ੍ਹ ਕੇ ਵੇਖ ਲਏ ਨੇ, ਉਹ ਵੀ ਭਟਕਣਾ ਤੋਂ ਬਚਣ ਦਾ ਰਸਤਾ ਨਹੀਂ ਦੱਸਦੇ, ਪਰ ਗੁਰੂ ਦੱਸਦਾ ਹੈ। ਭਟਕਣਾ ਦੇ ਬਾਰੇ 'ਚ ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਆਪਾਂ ਵਿਸਥਾਰ 'ਚ ਗੱਲ ਕਰਾਂਗੇ, ਸਮਝਾਂਗੇ ਭਟਕਣਾ ਹੈ ਕੀ, ਕਿਵੇਂ ਪਤਾ ਲੱਗੇ ਕਿ ਅਸੀਂ ਭਟਕਣਾ ਦੇ ਵਿੱਚ ਪਏ ਹੋਏ ਹਾਂ ਜਾਂ ਇਹਦੇ ਤੋਂ ਬਚ ਗਏ ਹਾਂ। ਆਓ ਸ਼ੁਰੂ ਕਰੀਏ।
Religion Outlook.
Sorath ਮਹਿਲਾ ਪੰਜਵਾਂ ਘਰ ਪਹਿਲਾ ਤੇ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਸ ਹਉ ਜਾਚੀ ਕਿਸ ਆਰਾਧੀ, ਜਾਂ ਸਭ ਕੋ ਕੀਤਾ ਹੋਸੀ। ਜੋ ਜੋ ਦੀਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ। ਕਿਸ ਹਉ ਜਾਚੀ ਕਿਸ ਆਰਾਧੀ, ਜਾਂ ਸਭ ਕੋ ਕੀਤਾ ਹੋਸੀ। ਜਦੋਂ ਸਾਰਾ ਜਗਤ ਹੀ, ਸਾਰੀ ਸ੍ਰਿਸ਼ਟੀ ਹੀ ਉਸ ਪ੍ਰਮਾਤਮਾ ਦੀ ਪੈਦਾ ਕੀਤੀ ਹੋਈ ਹੈ, ਹਰ ਇੱਕ ਜੀਵ ਉਸ ਪ੍ਰਮਾਤਮਾ ਦਾ ਪੈਦਾ ਕੀਤਾ ਹੋਇਆ ਹੈ, ਤਾਂ ਗੁਰੂ ਸਾਹਿਬ ਸਵਾਲ ਪੁੱਛਦੇ ਨੇ ਕਿ ਫਿਰ ਮੈਂ ਉਹਨੂੰ ਛੱਡ ਕੇ ਹੋਰ ਕਿਸ ਤੋਂ ਤੇ ਕੋਈ ਆਸ ਰੱਖਾਂ, ਹੋਰ ਕਿਸ ਦੀ ਮੈਂ ਪੂਜਾ ਕਰਾਂ? ਕਿਉਂਕਿ ਉਸ ਪ੍ਰਮਾਤਮਾ ਤੋਂ ਇਲਾਵਾ ਤਾਂ ਹੋਰ ਜੋ ਵੀ ਹੈ ਉਸੇ ਦਾ ਹੀ ਪੈਦਾ ਕੀਤਾ ਹੋਇਆ, ਉਹਦੇ ਤੋਂ ਛੋਟਾ ਹੀ ਹੈ। ਸੋ ਜੇ ਮੈਂ ਪੂਜਾ ਕਰਨੀ ਹੀ ਹੈ, ਜੇ ਮੈਂ ਕਿਸੇ ਤੋਂ ਕੁਝ ਮੰਗਣਾ ਹੀ ਹੈ, ਤਾਂ ਪ੍ਰਮਾਤਮਾ ਤੋਂ ਮੰਗਾਂ, ਪ੍ਰਮਾਤਮਾ ਦੀ ਹੀ ਪੂਜਾ ਕਰਾਂ, ਉਹਦੇ ਬਣਾਏ ਹੋਏ ਜੀਵਾਂ ਦੀ ਨਹੀਂ। ਅੱਗੇ ਗੁਰੂ ਸਾਹਿਬ ਕਹਿੰਦੇ ਜੋ ਜੋ ਦੀਸੈ ਵੱਡਾ ਵਡੇਰਾ, ਇਹ ਵੱਡੇ ਵੱਡੇ ਧਨਾੜ ਮਨੁੱਖ ਜਿਹੜੇ ਵੀ ਦਿਸਦੇ ਨੇ, ਸ਼ਕਤੀਸ਼ਾਲੀ ਮਨੁੱਖ ਜਿਹੜੇ ਵੀ ਦਿਸਦੇ ਨੇ, ਉੱਚੀਆਂ ਪੋਸਟਾਂ ਤੇ ਵਿਰਾਜਮਾਨ ਨੇ, ਕੁਰਸੀਆਂ ਤੇ ਬੈਠੇ ਨੇ। ਇੱਕ ਗੱਲ ਚੇਤੇ ਰੱਖਿਓ, ਪ੍ਰਮਾਤਮਾ ਨੇ ਤੁਹਾਨੂੰ ਜਿੰਨਾ ਵੀ ਵਧੇਰੇ ਦਿੱਤਾ ਹੈ, ਬੇਸ਼ੱਕ ਜਿੰਨੀ ਵੀ ਵੱਡੀ ਪੋਸਟ ਤੇ ਤੁਹਾਨੂੰ ਵਿਰਾਜਮਾਨ ਕਰਵਾਇਆ ਹੈ, ਕੋਈ ਵੀ ਚੀਜ਼ ਤੁਹਾਨੂੰ ਮੌਤ ਤੋਂ ਨਹੀਂ ਬਚਾ ਸਕਦੀ। ਸੋ ਸੋ ਖਾਕੂ ਰਲਸੀ, ਭਾਵੇਂ ਕੋਈ ਵੱਡਾ ਹੈ ਭਾਵੇਂ ਛੋਟਾ ਹੈ, ਸਭ ਨੇ ਮਿੱਟੀ ਦੇ ਵਿੱਚ ਰਲ ਜਾਣਾ ਹੈ। ਇਸ ਗੱਲ ਤੇ ਵੀ ਕਈ ਵਾਰ ਰੌਲਾ ਪੈਂਦਾ ਹੈ ਕਿ ਮਿੱਟੀ ਦੇ ਵਿੱਚ ਤੇ ਰਲ ਹੀ ਜਾਣਾ ਹੈ, ਪਰ ਜਦੋਂ ਤੱਕ ਨਹੀਂ ਰਲਣਾ ਉਦੋਂ ਤੱਕ ਦੀ ਜ਼ਿੰਦਗੀ ਤੇ ਮਿਲੀ ਹੈ ਮਾਣਨ ਦੇ ਲਈ, ਉਹਦਾ ਤੇ ਆਨੰਦ ਮਾਣਨਾ ਚਾਹੀਦਾ। ਮੇਰਾ ਖਿਆਲ ਹੈ ਕਿ ਇਹਦੇ 'ਚ ਕੋਈ ਬੁਰਾਈ ਨਹੀਂ। ਜੇ ਪ੍ਰਮਾਤਮਾ ਨੇ ਤੁਹਾਨੂੰ ਕੁਝ ਵਸੀਲਾ ਦਿੱਤਾ ਹੈ ਜਿਸ ਦੇ ਜ਼ਰੀਏ ਤੁਸੀਂ ਜੀਵਨ ਦੇ ਵਿੱਚ ਕੋਈ ਆਨੰਦ ਮਾਣ ਸਕਦੇ ਹੋ ਤੇ ਜ਼ਰੂਰ ਮਾਣੋ, ਪਰ ਇੰਨਾ ਕੁ ਖਿਆਲ ਜ਼ਰੂਰ ਰੱਖੋ ਕਿ ਕਿਸੇ ਦੂਜੇ ਦਾ ਹੱਕ ਮਾਰ ਕੇ ਨਾ ਖਾਓ। ਜੇ ਪ੍ਰਮਾਤਮਾ ਨੇ ਤੁਹਾਨੂੰ ਕਿਸੇ ਸ਼ਕਤੀਸ਼ਾਲੀ ਪੋਸਟ ਦੇ ਉੱਤੇ ਵਿਰਾਜਮਾਨ ਕਰਾਇਆ ਹੈ, ਜਿੱਥੇ ਬੈਠ ਕੇ ਤੁਸੀਂ ਲੋਕਾਂ ਤੇ ਹੁਕਮ ਚਲਾ ਸਕਦੇ ਹੋ, ਤਾਂ ਥੋੜ੍ਹਾ ਜਿਹਾ ਦਾਇਰੇ 'ਚ ਰਹੋ, ਐਵੇਂ ਲੋਕਾਂ ਦੇ ਉੱਤੇ ਤਸ਼ੱਦਦ ਨਾ ਢਾਓ। ਜਿਹੜੀ ਪੋਸਟ ਤੇ ਤੁਸੀਂ ਬੈਠੇ ਹੋ ਉਹਦੇ ਕਰਕੇ ਜੇ ਤੁਹਾਨੂੰ ਕੁਝ ਸਹੂਲਤਾਂ ਮਿਲੀਆਂ ਨੇ, ਉਹਨਾਂ ਦਾ ਆਨੰਦ ਮਾਣ ਲਓ, ਪਰ ਉਸ ਪੋਸਟ ਦੇ ਜ਼ਰੀਏ ਜਿਨ੍ਹਾਂ ਦੇ ਉੱਤੇ ਹੁਕਮ ਚਲਾਉਣ ਦਾ ਤੁਹਾਨੂੰ ਮੌਕਾ ਮਿਲਿਆ, ਉਹ ਹੁਕਮ ਥੋੜ੍ਹਾ ਹਿਸਾਬ ਨਾਲ ਚਲਾ ਲਵੋ। ਥੋੜ੍ਹਾ ਆਪਣੇ ਆਪ ਨੂੰ ਘੋਖ ਪੜਤਾਲ ਕੇ ਵੇਖ ਲਵੋ ਕਿ ਦੂਜਿਆਂ ਦਾ ਨੁਕਸਾਨ ਕਰ ਕਰਕੇ, ਦੂਜਿਆਂ ਤੇ ਤਸ਼ੱਦਦ ਢਾਹ ਢਾਹ ਕੇ ਤੁਹਾਨੂੰ ਮਿਲ ਕੀ ਰਿਹਾ। ਤੇ ਜਿੰਨੀ ਛੋਟੀ ਮਨੁੱਖ ਦੀ ਉਮਰ ਹੈ, ਉਨੀ ਕੁ ਉਮਰ ਦੇ ਲਈ ਕੀ ਉਹ ਚਾਹੀਦਾ, ਕੀ ਉਹਦੇ ਬਿਨਾਂ ਤੁਹਾਡੇ ਜੀਵਨ ਦੇ ਵਿੱਚ ਕੁਝ ਘੱਟ ਰਹਿ ਜਾਣਾ? ਇੱਦਾਂ ਦੇ ਸਵਾਲ ਆਪਣੇ ਆਪ ਤੋਂ ਪੁੱਛਣ ਦੀ ਕੋਸ਼ਿਸ਼ ਕਰਿਆ ਕਰੋ। ਖੈਰ, ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦਾ ਕੋਈ ਇਨਸਾਨ ਸ਼ਾਇਦ ਹੀ ਇਸ ਵੀਡੀਓ ਨੂੰ ਸੁਣ ਰਿਹਾ ਹੋਵੇ, ਪਰ ਜੇ ਤੁਸੀਂ ਸੁਣ ਰਹੇ ਹੋ, ਜੇ ਤੁਸੀਂ ਕਿਸੇ ਸ਼ਕਤੀਸ਼ਾਲੀ ਪੋਸਟ ਤੇ ਬਿਰਾਜਮਾਨ ਹੋ, ਇਸ ਵੀਡੀਓ ਨੂੰ ਸੁਣ ਰਹੇ ਹੋ, ਤੇ ਇਹਨਾਂ ਗੱਲਾਂ ਤੇ ਜ਼ਰੂਰ ਗੌਰ ਕਰਿਓ। ਉਹ ਤੇ ਇਹ ਹੈ ਕਿ ਇਸ ਪੰਕਤੀ ਦੇ ਵਿੱਚ ਜੋ ਜੋ ਦੀਸੈ ਵੱਡਾ ਵਡੇਰਾ ਦਾ ਜ਼ਿਕਰ ਸੀ, ਤਾਂ ਆਪਾਂ ਉੱਚੀਆਂ ਪੋਸਟਾਂ ਵਾਲਿਆਂ ਦਾ, ਧਨਾਢਾਂ ਦਾ ਜ਼ਿਕਰ ਕਰ ਲਿਆ, ਪਰ ਆਮ ਇਨਸਾਨ ਦੀ ਜ਼ਿੰਦਗੀ ਦੇ ਉੱਤੇ ਵੀ ਇਹ ਗੱਲ ਉਨੀ ਹੀ ਲਾਗੂ ਹੁੰਦੀ ਹੈ। ਹਰ ਇਨਸਾਨ ਕੋਲ ਕੋਈ ਨਾ ਕੋਈ ਪਾਵਰ ਜ਼ਰੂਰ ਹੁੰਦੀ ਹੈ ਜਿਹਦੇ ਨਾਲ ਉਹ ਆਪਣੇ ਆਪ ਨੂੰ ਸਹੂਲਤਾਂ ਵੀ ਦੇ ਸਕਦਾ ਹੈ, ਤੇ ਕੋਈ ਨਾ ਕੋਈ ਅਜਿਹੇ ਲੋਕ ਵੀ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਉਹ ਆਪਣਾ ਹੁਕਮ ਚਲਾ ਸਕਦਾ ਹੈ। ਹੋਰ ਨਹੀਂ ਤੇ ਤੁਹਾਡਾ ਪਰਿਵਾਰ ਹੀ ਹੋ ਸਕਦਾ ਹੈ। ਤਾਂ ਤੁਸੀਂ ਵੀ ਇਹਨਾਂ ਗੱਲਾਂ ਤੇ ਓਨਾ ਹੀ ਧਿਆਨ ਦਿਓ, ਸਹੂਲਤਾਂ ਨੂੰ ਹਿਸਾਬ ਸਿਰ ਮਾਣੋ, ਦੂਜਿਆਂ ਤੇ ਹੁਕਮ ਚਲਾਉਣ ਲੱਗੇ ਥੋੜ੍ਹਾ ਸੋਚ ਕੇ ਚਲਾਓ। ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ। ਹੇ ਭਾਈ, ਸਾਰੇ ਸੁੱਖ ਤੇ ਜਗਤ ਦੇ ਸਾਰੇ ਨੌ ਖਜ਼ਾਨੇ ਉਹ ਨਿਰੰਕਾਰ ਹੀ ਦੇਣ ਵਾਲਾ ਹੈ, ਜਿਸ ਨੂੰ ਕਿਸੇ ਦਾ ਡਰ ਨਹੀਂ ਤੇ ਜੋ ਸਭ ਜੀਵਾਂ ਦਾ ਜਨਮ ਮਰਨ ਨਾਸ ਕਰਨ ਵਾਲਾ ਹੈ। ਹਰ ਜੀਉ ਤੇਰੀ ਦਾਤੀ ਰਾਜਾਂ, ਮਾਨਸ ਬਪੜਾ ਕਿਆ ਸਾਲਾਹੀ।
ਕਿਆ ਤਿਸ ਕਾ ਮੁਹਤਾਜਾਂ। ਰਹਾਉ। ਹੇ ਪ੍ਰਭੂ ਜੀ, ਮੈਂ ਤੇਰੀਆਂ ਦਿੱਤੀਆਂ ਦਾਤਾਂ ਨਾਲ ਹੀ ਰੱਜ ਸਕਦਾ ਹਾਂ। ਮੈਂ ਕਿਸੇ ਵਿਚਾਰੇ ਮਨੁੱਖ ਦੀ ਵਡਿਆਈ ਕਿਉਂ ਕਰਦਾ ਫਿਰਾਂ? ਮੈਨੂੰ ਕਿਸੇ ਮਨੁੱਖ ਦੀ ਮੁਥਾਜੀ ਕਿਉਂ ਹੋਵੇ? ਕਿਸੇ ਦੂਸਰੇ ਮਨੁੱਖ ਦੇ ਨਾਲ ਰਲ ਕੇ ਕੰਮਕਾਰ ਕਰਨਾ, ਚੀਜ਼ਾਂ ਵਸਤਾਂ ਪੈਸਿਆਂ ਦਾ ਕਿਸੇ ਨਾਲ ਲੈਣ ਦੇਣ ਕਰਨਾ ਕੋਈ ਮਾੜਾ ਨਹੀਂ, ਪਰ ਮੁਥਾਜੀ ਨਾ ਹੋਵੇ। ਇਹ ਨਾ ਹੋਵੇ ਕਿ ਤੁਸੀਂ ਉਹਦੇ ਅਧੀਨ ਹੀ ਹੋ ਜਾਵੋ। ਮੁਥਾਜੀ ਹੋਵੇ, ਅਧੀਨਗੀ ਹੋਵੇ ਤੇ ਸਿਰਫ ਉਸ ਪਰਮਾਤਮਾ ਦੀ ਜਿਹਨੇ ਇਹ ਸਾਰਾ ਜਗਤ ਬਣਾਇਆ ਹੈ। ਜਿਨ ਹਰ ਧਿਆਇਆ ਸਭ ਕਿਛ ਤਿਸ ਕਾ, ਤਿਸ ਕੀ ਭੂਖ ਗਵਾਈ। ਬੜੀ ਮਹੱਤਵਪੂਰਨ ਗੱਲ ਹੈ। ਜਿਸ ਮਨੁੱਖ ਨੇ ਪਰਮਾਤਮਾ ਦੀ ਭਗਤੀ ਕੀਤੀ, ਜਗਤ ਦੀ ਹਰੇਕ ਚੀਜ਼ ਉਸ ਦੀ ਬਣ ਜਾਂਦੀ ਹੈ। ਜਿਨ ਹਰ ਧਿਆਇਆ ਸਭ ਕਿਛ ਤਿਸ ਕਾ, ਤਿਸ ਕੀ ਭੂਖ ਗਵਾਈ। ਹੁਣ ਜਗਤ ਦੀ ਹਰੇਕ ਚੀਜ਼ ਉਹਦੀ ਕਿਵੇਂ ਬਣ ਜਾਂਦੀ ਹੈ? ਕਿਉਂਕਿ ਉਹਦੇ ਅੰਦਰੋਂ ਉਹਨਾਂ ਚੀਜ਼ਾਂ ਦੀ ਭੁੱਖ ਹੀ ਮਿਟ ਜਾਂਦੀ ਹੈ। ਇਹ ਮੇਰ ਤੇਰ ਤੇ ਉਦੋਂ ਤੱਕ ਹੈ ਨਾ, ਜਦੋਂ ਤੱਕ ਤੁਹਾਨੂੰ ਲੱਗਦਾ ਹੈ ਕਿ ਉਹ ਚੀਜ਼ ਫਲਾਣੇ ਦੀ ਤਾਂ ਹੈ, ਮੇਰੀ ਨਹੀਂ, ਮੈਨੂੰ ਚਾਹੀਦੀ ਹੈ, ਮੇਰੀ ਹੈ ਨਹੀਂ। ਭਾਵ ਕਿ ਜਦੋਂ ਤੱਕ ਤੁਹਾਨੂੰ ਫਰਕ ਪੈਂਦਾ ਹੈ ਕਿ ਕੋਈ ਚੀਜ਼ ਤੁਹਾਡੀ ਹੈ ਕਿ ਨਹੀਂ ਹੈ, ਉਦੋਂ ਤੱਕ ਹੀ ਤੁਸੀਂ ਆਪਣੇ ਜੀਵਨ ਦੇ ਵਿੱਚੋਂ ਚੀਜ਼ਾਂ ਮਿਸ ਕਰ ਰਹੇ ਹੋ। ਭਾਵ ਕਿ ਉਦੋਂ ਤੱਕ ਹੀ ਤੁਹਾਨੂੰ ਲੱਗਦਾ ਕਿ ਤੁਹਾਡੇ ਜੀਵਨ 'ਚ ਕਿਸੇ ਚੀਜ਼ ਦੀ ਘਾਟ ਹੈ। ਸਭ ਕਿਛ ਤਿਸਕਾ ਤੋਂ ਅਸਲ 'ਚ ਭਾਵ ਹੈ ਕਿ ਤੁਹਾਡੇ ਜੀਵਨ 'ਚ ਘਾਟ ਨਹੀਂ ਕਿਸੇ ਗੱਲ ਦੀ, ਤੁਸੀਂ ਰੱਜ ਗਏ। ਤਿਸ ਕੀ ਭੂਖ ਗਵਾਈ, ਭੁੱਖ ਮਿਟ ਗਈ ਤੁਹਾਡੀ। ਹੁਣ ਇੱਥੋਂ ਵੀ ਬੜੇ ਲੋਕ ਇਹ ਅੰਦਾਜ਼ਾ ਲਾ ਲੈਂਦੇ ਆ ਕਿ ਸ਼ਾਇਦ ਇਸ ਤਰ੍ਹਾਂ ਦੀ ਅਵਸਥਾ ਹਾਸਲ ਕਰਨ ਦੇ ਲਈ ਜਾਂ ਜਿਸ ਨੇ ਇਸ ਤਰ੍ਹਾਂ ਦੀ ਅਵਸਥਾ ਹਾਸਲ ਕਰ ਲਈ ਹੈ, ਉਹ ਘਰ-ਬਾਰ ਛੱਡ ਕੇ, ਕੰਮ ਕਾਰ ਛੱਡ ਕੇ ਕਿਸੇ ਡੇਰੇ 'ਤੇ ਬਹਿ ਜੇ ਜਾਂ ਜੰਗਲਾਂ 'ਚ ਚੱਲ ਜੇ। ਅਜਿਹਾ ਨਹੀਂ ਹੈ। ਤੁਸੀਂ ਆਪਣਾ ਕਾਰੋਬਾਰ, ਨੌਕਰੀ ਕਰਦੇ ਹੋ ਸਕਦੇ ਹੋ, ਪਰ ਫਿਰ ਵੀ ਤੁਹਾਡੀ ਭੁੱਖ ਮਿਟੀ ਹੋ ਸਕਦੀ ਹੈ। ਗੱਲ ਹੈ ਕਿ ਤੁਸੀਂ ਆਪਣੇ ਜੀਵਨ ਤੋਂ ਕਿੰਨੇ ਕੁ ਖੁਸ਼ ਹੋ, ਕਿੰਨਾ ਕੁ ਤੁਹਾਨੂੰ ਲੱਗਦਾ ਕਿ ਤੁਹਾਡਾ ਜੀਵਨ ਸੰਪੂਰਨ ਹੈ। ਕੰਮਕਾਰ ਕਰਨਾ ਉਸ ਸੰਪੂਰਨ ਜੀਵਨ ਦਾ ਅਨਿੱਖੜਵਾਂ ਅੰਗ ਹੋ ਸਕਦਾ ਹੈ। ਪਰਿਵਾਰ ਦੇ ਵਿੱਚ ਰਹਿਣਾ, ਪਰਿਵਾਰ ਦੇ ਨਾਲ ਵਿਚਰਨਾ, ਲੋਕਾਂ ਨਾਲ ਸਾਂਝ ਰੱਖਣੀ, ਇਹ ਸਭ ਕੁਝ ਇੱਕ ਸੰਪੂਰਨ ਜੀਵਨ ਦਾ ਹਿੱਸਾ ਹੋ ਸਕਦੇ ਨੇ। ਬਸ ਆਪਣੇ ਅੰਦਰੋਂ ਇੱਕ ਉਹ ਭਾਵ ਦੂਰ ਕਰਨਾ ਕਿ ਜ਼ਿੰਦਗੀ 'ਚ ਕਿਸੇ ਚੀਜ਼ ਦੀ ਕਮੀ ਹੈ। ਜਿੱਦਣ ਉਹ ਭਾਵ ਦੂਰ ਹੋ ਗਿਆ, ਉਸੇ ਦਿਨ ਹੀ ਇਹ ਗੱਲ ਹੋ ਜਾਣੀ ਹੈ ਕਿ ਸਭ ਕਿਛ ਤਿਸ ਕਾ, ਕਿ ਸਾਰਾ ਕੁਝ ਹੀ ਤੁਹਾਡਾ ਹੋ ਜਾਣਾ। ਐਸਾ ਧਨ ਦੀਆ ਸੁਖ ਦਾਤੈ, ਨਿਖੁਟ ਨ ਕਬਹੀ ਜਾਈ। ਸੁਖ ਦਾਤੇ ਪ੍ਰਭੂ ਨੇ ਆਪਣੀ ਭਗਤੀ ਕਰਨ ਵਾਲੇ ਮਨੁੱਖ ਨੂੰ ਅਜਿਹਾ ਨਾਮ ਧਨ ਦੇ ਦਿੱਤਾ ਜੋ ਉਸ ਪਾਸੋਂ ਕਦੇ ਵੀ ਮੁੱਕਦਾ ਨਹੀਂ। ਆਨੰਦ ਭਇਆ ਸੁਖ ਸਹਿਜ ਸਮਾਣੇ, ਸਤਿਗੁਰ ਮੇਲ ਮਿਲਾਈ। ਗੁਰੂ ਨੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਦੋਂ ਮਿਲਾ ਦਿੱਤਾ ਤਾਂ ਆਤਮਿਕ ਅਡੋਲਤਾ ਦੇ ਕਾਰਨ ਉਹਦੇ ਅੰਦਰ ਆਨੰਦ ਤੇ ਸਾਰੇ ਸੁੱਖ ਆ ਵਸਦੇ ਹਨ। ਮਨ ਨਾਮ ਜਪ ਨਾਮ ਆਰਾਧ, ਅਨਦਿਨ ਨਾਮ ਵਖਾਣੀ। ਉਪਦੇਸ਼ ਸੁਣ ਸਾਧ ਸੰਤਨ ਕਾ, ਸਭ ਚੂਕੀ ਕਾਣ ਜਮਾਣੀ। ਜਿਨ ਕੋ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਹੇ ਮੇਰੇ ਮਨ, ਹਰ ਵੇਲੇ ਪ੍ਰਮਾਤਮਾ ਦਾ ਨਾਮ ਜਪਿਆ ਕਰ, ਸਿਮਰਿਆ ਕਰ, ਉਚਾਰਿਆ ਕਰ। ਮਨ ਨਾਮ ਜਪ ਨਾਮ ਅਰਾਧ, ਅਨਦਿਨ ਨਾਮ ਵਖਾਣੀ। ਉਪਦੇਸ਼ ਸੁਣ ਸਾਧ ਸੰਤਨ ਕਾ, ਸੰਤ ਜਨਾਂ ਦਾ ਉਪਦੇਸ਼ ਸੁਣ। ਇਹ ਸੁਣ ਕੇ ਤਾਂ ਜਮਾਂ ਦੀ ਵੀ ਸਾਰੀ ਮੁਥਾਜੀ ਮੁੱਕ ਜਾਂਦੀ ਹੈ। ਪਰ ਹੇ ਮਨ, ਸਤਿਗੁਰੂ ਦੀ ਬਾਣੀ ਵਿੱਚ ਉਹੀ ਮਨੁੱਖ ਸੁਰਤ ਜੋੜਦੇ ਹਨ ਜਿਨ੍ਹਾਂ ਉੱਤੇ ਪਿਆਰਾ ਪ੍ਰਭੂ ਆਪ ਦਇਆਵਾਨ ਹੁੰਦਾ ਹੈ। ਜਿਨ ਕਉ ਕਿਰਪਾਲ ਹੋਆ ਪ੍ਰਭ ਮੇਰਾ, ਸੇ ਲਾਗੇ ਗੁਰ ਕੀ ਬਾਣੀ। ਤੁਹਾਡੇ ਤੇ ਪ੍ਰਮਾਤਮਾ ਕਿਰਪਾਲ ਹੈ, ਮਿਹਰਬਾਨ ਹੈ, ਤੁਸੀਂ ਗੁਰੂ ਦੀ ਬਾਣੀ ਦੇ ਲੜ ਲੱਗੇ ਹੋ। ਕੀਮਤ ਕੌਣ ਕਰੈ ਪ੍ਰਭ ਤੇਰੀ, ਤੂੰ ਸਰਬ ਜੀਆਂ ਦਇਆਲਾ। ਸਭ ਕਿਛ ਕੀਤਾ ਤੇਰਾ ਵਰਤੈ, ਕਿਆ ਹਮ ਬਾਲ ਗੋਪਾਲਾ। ਰਾਖ ਲੇਹੋ ਨਾਨਕ ਜਨ ਤੁਮਰਾ, ਜਿਉ ਪਿਤਾ ਪੂਤ ਕਿਰਪਾਲਾ। ਹੇ ਪ੍ਰਭੂ, ਤੇਰੀ ਮਿਹਰ ਦੀ ਕੀਮਤ ਕੌਣ ਪਾ ਸਕਦਾ ਹੈ? ਤੂੰ ਸਾਰੇ ਹੀ ਜੀਵਾਂ ਉੱਤੇ ਮਿਹਰ ਕਰਨ ਵਾਲਾ ਹੈ। ਹੇ ਗੋਪਾਲ ਪ੍ਰਭੂ, ਸਾਡੀ ਜੀਵਾਂ ਦੀ ਕੀ ਪਾਇਆ ਹੈ? ਜਗਤ ਦੇ ਵਿੱਚ ਹਰੇਕ ਕੰਮ ਤੇਰਾ ਹੀ ਕੀਤਾ ਹੋਇਆ ਹੁੰਦਾ ਹੈ। ਹੇ ਪ੍ਰਭੂ, ਨਾਨਕ ਤੇਰਾ ਦਾਸ ਹੈ, ਇਸ ਦਾਸ ਦੀ ਰੱਖਿਆ ਉਸੇ ਤਰ੍ਹਾਂ ਕਰਦਾ ਰਹੇ ਜਿਵੇਂ ਪਿਓ ਆਪਣੇ ਪੁੱਤਰਾਂ ਉੱਤੇ ਕਿਰਪਾਲ ਹੋ ਕੇ ਕਰਦਾ ਹੈ। ਇੱਕ ਅਰਦਾਸ ਬੇਨਤੀ ਗੁਰੂ ਸਾਹਿਬ ਉਸ ਪ੍ਰਮਾਤਮਾ ਦੇ ਚਰਨਾਂ ਵਿੱਚ ਕਰਦੇ ਹਨ ਇਸ ਬੰਦ ਦੇ ਰਾਹੀਂ।
ਸੋਰਠ ਮਹਿਲਾ ਪੰਜਵਾਂ ਘਰ ਪਹਿਲਾ ਚੌਤੁਕੇ। ਗੁਰ ਗੋਬਿੰਦ ਸਲਾਹੀਐ ਭਾਈ, ਮਨ ਤਨ ਹਿਰਦੈ ਧਾਰ। ਸਾਚਾ ਸਾਹਿਬ ਮਨ ਵਸੈ ਭਾਈ, ਏਹਾ ਕਰਨੀ ਸਾਰ। ਹੇ ਭਾਈ, ਮਨ ਵਿੱਚ, ਤਨ ਵਿੱਚ, ਹਿਰਦੇ ਵਿੱਚ ਪ੍ਰਭੂ ਨੂੰ ਟਿਕਾ ਕੇ ਉਸ ਸਭ ਤੋਂ ਵੱਡੇ ਗੋਬਿੰਦ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ। ਮਨੁੱਖ ਵਾਸਤੇ ਸਭ ਤੋਂ ਸ੍ਰੇਸ਼ਟ ਕਰਤੱਵ ਹੈ ਹੀ ਇਹ ਕਿ ਸਦਾ ਕਾਇਮ ਰਹਿਣ ਵਾਲਾ ਮਾਲਕ ਪ੍ਰਭੂ ਮਨੁੱਖ ਦੇ ਮਨ ਵਿੱਚ ਵਸਿਆ ਰਹੇ। ਸਾਚਾ ਸਾਹਿਬ ਮਨ ਵਸੈ ਭਾਈ, ਏਹਾ ਕਰਨੀ ਸਾਰ। ਜਿਤ ਤਨ ਨਾਮ ਨ ਉਪਜੈ ਭਾਈ, ਸੇ ਤਨ ਹੋਏ ਛਾਰ। ਸਾਧ ਸੰਗਤ ਕੋ ਵਾਰਿਆ ਭਾਈ, ਜਿਨ ਏਕੰਕਾਰ ਆਧਾਰ। ਹੇ ਭਾਈ, ਜਿਸ ਜਿਸ ਸਰੀਰ ਦੇ ਵਿੱਚ ਪ੍ਰਮਾਤਮਾ ਦਾ ਨਾਮ ਪ੍ਰਗਟ ਨਹੀਂ ਹੁੰਦਾ, ਉਹ ਸਾਰੇ ਹੀ ਸਰੀਰ ਵਿਅਰਥ ਗਏ ਸਮਝੋ। ਮੈਂ ਤਾਂ ਉਹਨਾਂ ਗੁਰਮੁਖਾਂ ਦੀ ਸੰਗਤ ਤੋਂ ਕੁਰਬਾਨ ਜਾਂਦਾ ਹਾਂ ਜਿਨ੍ਹਾਂ ਨੇ ਇੱਕ ਪ੍ਰਮਾਤਮਾ ਦੇ ਨਾਮ ਨੂੰ ਜ਼ਿੰਦਗੀ ਦਾ ਆਸਰਾ ਬਣਾਇਆ ਹੋਇਆ ਹੈ। ਸੋਈ ਸੱਚ ਅਰਾਧਣਾ ਭਾਈ, ਜਿਸ ਤੇ ਸਭ ਕਿਛ ਹੋਏ। ਗੁਰ ਪੂਰੈ ਜਣਾਇਆ ਭਾਈ, ਤਿਸ ਬਿਨ ਅਵਰ ਨਾ ਕੋਏ। ਰਹਾਉ। ਹੇ ਭਾਈ, ਉਸ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਹੀ ਆਰਾਧਨਾ ਕਰਨੀ ਚਾਹੀਦੀ ਹੈ ਜਿਸ ਤੋਂ ਜਗਤ ਦੀ ਹਰੇਕ ਚੀਜ਼ ਹੋਂਦ ਵਿੱਚ ਆਈ ਹੈ। ਪੂਰੇ ਗੁਰੂ ਨੇ ਮੈਨੂੰ ਇਹ ਸਮਝ ਬਖਸ਼ੀ ਹੈ ਕਿ ਉਸ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਪੂਜਣ ਯੋਗ ਨਹੀਂ ਹੈ। ਨਾਮ ਵਿਹੂਣੇ ਪਚ ਮੋਏ ਭਾਈ, ਗਣਤ ਨਾ ਜਾਏ ਗਣੀ। ਵਿਣ ਸੱਚ ਸੋਚ ਨਾ ਪਾਈਐ ਭਾਈ, ਸਾਚਾ ਅਗੰਮ ਧਣੀ। ਹੇ ਭਾਈ, ਉਹਨਾਂ ਮਨੁੱਖਾਂ ਦੀ ਗਿਣਤੀ ਗਿਣੀ ਨਹੀਂ ਜਾ ਸਕਦੀ ਜਿਹੜੇ ਪਰਮਾਤਮਾ ਦੇ ਨਾਮ ਤੋਂ ਵਾਂਝੇ ਰਹਿ ਕੇ ਮਾਇਆ ਦੇ ਮੋਹ ਵਿੱਚ ਉਲਝ ਕੇ ਆਤਮਿਕ ਮੌਤੇ ਮਰਦੇ ਰਹਿੰਦੇ ਹਨ। ਹੇ ਭਾਈ, ਸਦਾ ਥਿਰ ਪ੍ਰਭੂ ਦੇ ਨਾਮ ਤੋਂ ਬਿਨਾਂ ਆਤਮਿਕ ਪਵਿੱਤਰਤਾ ਪ੍ਰਾਪਤ ਨਹੀਂ ਹੋ ਸਕਦੀ। ਵਿਣ ਸੱਚ ਸੋਚ ਨਾ ਪਾਈਐ ਭਾਈ, ਸਾਚਾ ਅਗੰਮ ਧਣੀ। ਉਹ ਸਦਾ ਥਿਰ ਅਪਹੁੰਚ ਮਾਲਕ ਹੀ ਪਵਿੱਤਰਤਾ ਦਾ ਸੋਮਾ ਹੈ। ਆਵਣ ਜਾਣ ਨਾ ਚੁਕਈ ਭਾਈ, ਝੂਠੀ ਦੁਨੀ ਮਣੀ। ਗੁਰਮੁਖ ਕੋਟ ਉਧਾਰ ਦਾ ਭਾਈ, ਦੇ ਨਾਵੈ ਏਕ ਕਣੀ। ਹੇ ਭਾਈ, ਪ੍ਰਭੂ ਦੇ ਨਾਮ ਤੋਂ ਬਿਨਾਂ ਜਨਮ ਮਰਨ ਦਾ ਗੇੜ ਨਹੀਂ ਮੁੱਕਦਾ। ਦੁਨੀਆ ਦੇ ਪਦਾਰਥਾਂ ਦਾ ਮਾਣ ਕੂੜਾ ਹੈ, ਇਹ ਮਾਣ ਲੈ ਡੁੱਬਦਾ ਹੈ, ਇਹ ਮਾਣ ਜਨਮ ਮਰਨ ਦੇ ਵਿੱਚ ਪਾਈ ਰੱਖਦਾ ਹੈ। ਕਿਉਂਕਿ ਜਦੋਂ ਤੱਕ ਤੁਸੀਂ ਦੁਨਿਆਵੀ ਪਦਾਰਥਾਂ ਦੇ ਨਾਲ ਜੁੜੇ ਹੋਏ ਹੋ, ਜਦੋਂ ਤੱਕ ਤੁਹਾਡੀ ਤਾਂਘ ਦੁਨਿਆਵੀ ਪਦਾਰਥਾਂ ਨੂੰ ਪਾਉਣ ਦੀ ਬਣੀ ਹੋਈ ਹੈ, ਉਦੋਂ ਤੱਕ ਤੁਸੀਂ ਜਨਮ ਮਰਨ ਦੇ ਗੇੜ ਵਿੱਚੋਂ ਬਾਹਰ ਨਹੀਂ ਨਿਕਲ ਸਕਦੇ, ਕਿਉਂਕਿ ਇਹ ਤਾਂਘ ਤੁਹਾਡੇ ਅੰਦਰ ਕਦੇ ਵੀ ਸਥਿਰਤਾ ਪੈਦਾ ਨਹੀਂ ਹੋਣ ਦੇਵੇਗੀ। ਤੁਹਾਡੇ ਅੰਦਰ ਜਾਂ ਤਾਂ ਜੋ ਪਦਾਰਥ ਤੁਹਾਡੇ ਕੋਲ ਹਨ ਉਹਨਾਂ ਦੇ ਖੁੱਸ ਜਾਣ ਦਾ ਡਰ ਬਣਿਆ ਰਹੇਗਾ, ਜਾਂ ਫਿਰ ਜਿਹੜੇ ਨਹੀਂ ਹਨ ਉਹਨਾਂ ਨੂੰ ਪ੍ਰਾਪਤ ਕਰਨ ਦੀ ਤਾਂਘ ਤੇ ਲਾਲਸਾ ਬਣੀ ਰਹੇਗੀ, ਸਥਿਰਤਾ ਨਹੀਂ ਆਏਗੀ। ਜਨਮ ਮਰਨ ਦੇ ਗੇੜ ਵਿੱਚ ਤੁਸੀਂ ਭਟਕਦੇ ਫਿਰੋਗੇ। ਹੱਲ ਕੀ ਹੈ? ਗੁਰਮੁਖ ਕੋਟ ਉਧਾਰਦਾ ਭਾਈ, ਦੇ ਨਾਮੈ ਏਕ ਕਣੀ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਰਹਿੰਦਾ ਹੈ, ਉਹ ਹਰ ਨਾਮ ਦੀ ਇੱਕ ਕਣੀ ਹੀ ਦੇ ਕੇ ਕਰੋੜਾਂ ਨੂੰ ਜਨਮ ਮਰਨ ਦੇ ਗੇੜ ਤੋਂ ਬਚਾ ਲੈਂਦਾ ਹੈ। ਪਰਮਾਤਮਾ ਦੇ ਨਾਮ ਦੇ ਵਿੱਚ ਜਦੋਂ ਤੁਹਾਡੀ ਸੁਰਤ ਜੁੜ ਗਈ ਤਾਂ ਦੁਨਿਆਵੀ ਪਦਾਰਥਾਂ ਦੇ ਨਾਲੋਂ ਆਪਣੇ ਆਪ ਹੀ ਟੁੱਟ ਜਾਏਗੀ। ਸਿਮਰਤ ਸ਼ਾਸਤ ਸੋਧਿਆ ਭਾਈ, ਬਿਨ ਸਤਿਗੁਰ ਭਰਮ ਨਾ ਜਾਏ। ਅਨੇਕ ਕਰਮ ਕਰ ਥਾਕਿਆ ਭਾਈ, ਫਿਰ ਫਿਰ ਬੰਧਨ ਪਾਏ। ਹੇ ਭਾਈ, ਸਿਮਰਤੀਆਂ ਸ਼ਾਸਤਰ ਵਿਚਾਰ ਵੇਖੇ ਹਨ, ਉਹਨਾਂ ਪਾਸੋਂ ਵੀ ਕੁਝ ਨਹੀਂ ਮਿਲਦਾ। ਗੁਰੂ ਤੋਂ ਬਿਨਾਂ ਕਿਸੇ ਹੋਰ ਪਾਸੋਂ ਭਟਕਣਾ ਦੂਰ ਨਹੀਂ ਹੋ ਸਕਦੀ। ਸਥਿਰਤਾ ਦੀ ਕਮੀ ਹੀ ਭਟਕਣਾ ਹੈ। ਉਹ ਇਨਸਾਨ ਭਟਕਣਾ ਤੋਂ ਵਾਂਝਾ ਕਿਹਾ ਜਾ ਸਕਦਾ ਹੈ ਜਿਹੜਾ ਆਪਣੇ ਜੀਵਨ ਦੇ ਵਿੱਚ ਸੰਪੂਰਨ ਤੌਰ ਤੇ ਖੁਸ਼ ਹੈ, ਜਿਹੜੇ ਨੂੰ ਲੱਗਦਾ ਹੈ ਕਿ ਉਹਦੇ ਜੀਵਨ ਦੇ ਵਿੱਚ ਬਿਲਕੁਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਨਹੀਂ ਹੈ। ਜਿਹੜੇ ਨੇ ਜਿਸ ਪਾਸੇ ਆਪਣੀ ਸੁਰਤ ਲਾਈ ਹੈ ਉਸੇ ਪਾਸੇ ਲਾਈ ਹੈ। ਜਿਹੜੇ ਕੰਮ ਦੇ ਵਿੱਚ ਉਹ ਪੈ ਗਿਆ ਹੈ ਉਸ ਕੰਮ ਨੂੰ ਉਹ ਸ਼ਿੱਦਤ ਦੇ ਨਾਲ ਕਰ ਰਿਹਾ ਹੈ। ਉਸ ਕੰਮ ਦੇ ਬਦਲੇ ਜੋ ਉਹਨੂੰ ਮਿਲ ਰਿਹਾ ਹੈ ਖਿੜੇ ਮੱਥੇ ਕਬੂਲ ਕਰ ਰਿਹਾ ਹੈ। ਓਨੇ ਦੇ ਵਿੱਚ ਸਾਦਗੀ ਦੇ ਨਾਲ ਆਪਣਾ ਗੁਜ਼ਾਰਾ ਚਲਾ ਰਿਹਾ ਹੈ। ਦੂਜਿਆਂ ਵੱਲ ਵੇਖ ਕੇ ਉਹਦੇ ਮਨ ਵਿੱਚ ਨਹੀਂ ਆਉਂਦਾ ਕਿ ਉਹਦੇ ਕੋਲੇ ਆਹ ਹੈ ਮੈਂ ਵੀ ਇਹ ਲੈ ਲਵਾਂ, ਉਹਦਾ ਘਰ ਐਡਾ ਹੈ ਮੈਂ ਵੀ ਐਡਾ ਪਾ ਲਵਾਂ, ਉਹਨੇ ਬ੍ਰਾਂਡਡ ਕੱਪੜੇ ਪਾਏ ਨੇ ਮੈਂ ਵੀ ਪਾ ਲਵਾਂ। ਨਹੀਂ, ਜਿਹੜਾ ਭਟਕਣਾ ਤੋਂ ਬਚਿਆ ਉਹਦੇ ਮਨ ਦੇ ਵਿੱਚ ਦੂਜਿਆਂ ਵੱਲ ਵੇਖ ਕੇ ਇੱਦਾਂ ਦੇ ਖਿਆਲ ਪੈਦਾ ਨਹੀਂ ਹੁੰਦੇ ਕਿ ਉਹਦੇ ਕੋਲੇ ਉਹ ਹੈ ਤੇ ਮੇਰੇ ਕੋਲੇ ਵੀ ਹੋਵੇ। ਉਹ ਪਰਪੱਕ ਹੈ ਆਪਣੇ ਜੀਵਨ ਦੇ ਵਿੱਚ, ਸੰਪੂਰਨ ਹੈ। ਉਹਨੂੰ ਇਹ ਵੀ ਨਹੀਂ ਹੁੰਦਾ ਕਿ ਮੇਰੇ ਕੰਮ ਦੇ ਵਿੱਚ ਪੈਸਾ ਘੱਟ ਬਣ ਰਿਹਾ ਹੈ, ਉਹ ਦੂਜੇ 'ਚ ਵੱਧ ਬਣਦਾ, ਮੈਂ ਦੂਜਾ ਕੰਮ ਕਰ ਲਵਾਂ। ਨਹੀਂ, ਉਹ ਖੁਸ਼ ਹੈ ਆਪਣੇ ਕੰਮ ਤੋਂ, ਸ਼ਿੱਦਤ ਦੇ ਨਾਲ ਉਸ ਕੰਮ ਨੂੰ ਕਰਦਾ ਪਿਆ। ਪਰ ਉਹ ਇੱਥੋਂ ਤੱਕ ਪਹੁੰਚਿਆ ਕਿਵੇਂ? ਗੁਰੂ ਦੀ ਸਹਾਇਤਾ ਨਾਲ। ਉਹ ਗੁਰੂ ਧਾਰਮਿਕ ਗੁਰੂ ਵੀ ਹੋ ਸਕਦਾ ਹੈ, ਉਹ ਗੁਰੂ Shri Guru Granth Sahib Ji ਤੇ ਗੁਰਬਾਣੀ ਵੀ ਹੋ ਸਕਦੀ ਹੈ, ਉਹ ਗੁਰੂ ਕੋਈ ਐਸੀ ਕਿਤਾਬ ਵੀ ਹੋ ਸਕਦੀ ਹੈ ਜਿਹੜੀ ਧਾਰਮਿਕ ਨਾ ਵੀ ਹੋਵੇ। ਬੜੀਆਂ ਐਸੀਆਂ ਕਿਤਾਬਾਂ ਹਨ ਜਿਹੜੀਆਂ ਧਾਰਮਿਕ ਕੈਟਾਗਰੀ ਦੇ ਵਿੱਚ ਨਹੀਂ ਆਉਂਦੀਆਂ, ਪਰ ਉਹ ਫਿਰ ਵੀ ਤੁਹਾਨੂੰ ਤੁਹਾਡੇ ਜੀਵਨ ਦੇ ਵਿੱਚ ਸੰਪੂਰਨਤਾ ਦਾ ਅਹਿਸਾਸ ਕਿਵੇਂ ਕਰਨਾ ਹੈ ਇਹ ਸਿਖਾਉਂਦੀਆਂ ਨੇ। ਉਹ ਗੁਰੂ ਤੁਹਾਡੇ ਮਾਂ-ਬਾਪ ਵੀ ਹੋ ਸਕਦੇ ਨੇ, ਜਿਨ੍ਹਾਂ ਨੇ ਤੁਹਾਨੂੰ ਛੋਟੀ ਉਮਰ ਤੋਂ ਹੀ ਇਹ ਪਾਠ ਸਿਖਾਇਆ ਕਿ ਕਦੇ ਵੀ ਜੀਵਨ ਦੇ ਵਿੱਚ ਇਹ ਮਹਿਸੂਸ ਨਾ ਕਰੋ ਕਿ ਸਾਨੂੰ ਕਿਸੇ ਚੀਜ਼ ਦੀ ਕਮੀ ਹੈ। ਸਾਡੇ ਕੋਲ ਜੋ ਹੈ ਪ੍ਰਮਾਤਮਾ ਨੇ ਸਾਡੇ ਲਈ ਇਹ ਨਿਰਧਾਰਤ ਕੀਤਾ ਹੈ, ਦੂਜਿਆਂ ਦੇ ਕੋਲ ਜੋ ਹੈ ਉਹਨਾਂ ਦੇ ਲਈ ਪ੍ਰਮਾਤਮਾ ਨੇ ਉਹ ਨਿਰਧਾਰਤ ਕੀਤਾ ਹੈ। ਉਹਦੀ ਕਿਰਪਾ ਦੇ ਨਾਲ ਹੀ ਸਾਨੂੰ ਸਭ ਕੁਝ ਮਿਲਦਾ ਹੈ। ਇਹਨਾਂ ਸਿੱਖਿਆਵਾਂ ਦਾ ਮਨ ਵਿੱਚ ਵਸੇ ਹੋਣਾ ਜ਼ਰੂਰੀ ਹੈ ਭਟਕਣਾ ਦੂਰ ਕਰਨ ਦੇ ਲਈ। ਜਿਨ੍ਹਾਂ ਨੇ ਇਹ ਨਹੀਂ ਸਿੱਖਿਆ, ਉਹ ਸ਼ਾਸਤਰਾਂ ਦੇ ਦੱਸੇ ਹੋਏ ਅਨੇਕਾਂ ਕਰਮ ਕਰਕੇ ਥੱਕ ਜਾਂਦੇ ਨੇ ਤੇ ਮੁੜ-ਮੁੜ ਬੰਧਨ ਹੀ ਸਹੇੜਦੇ ਨੇ। ਕਿਉਂਕਿ ਕਿਸੇ ਵੀ ਤਰ੍ਹਾਂ ਦਾ ਕਰਮਕਾਂਡ ਜੇ ਤੁਸੀਂ ਕਰ ਰਹੇ ਹੋ ਤਾਂ ਉਹਦੇ ਪਿੱਛੇ ਵੱਡਾ ਕਾਰਨ ਇਹ ਹੈ ਕਿ ਤੁਹਾਡੇ ਜੀਵਨ ਦੇ ਵਿੱਚ ਕੁਝ ਹੈ ਜੋ ਤੁਹਾਨੂੰ ਚੰਗਾ ਨਹੀਂ ਲੱਗ ਰਿਹਾ ਤੇ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਡੇ ਜੀਵਨ ਵਿੱਚ ਨਾ ਰਹੇ, ਜਾਂ ਕੁਝ ਹੈ ਜੋ ਤੁਹਾਡੇ ਜੀਵਨ ਦੇ ਵਿੱਚ ਨਹੀਂ ਹੈ ਤੇ ਤੁਸੀਂ ਚਾਹੁੰਦੇ ਹੋ ਕਿ ਉਹ ਤੁਹਾਡੇ ਜੀਵਨ ਦੇ ਵਿੱਚ ਆ ਜਾਵੇ। ਇਹ ਦੋ ਹੀ ਕਾਰਨ ਨੇ ਕਰਮਕਾਂਡ ਕਰਨ ਦੇ, ਤੇ ਇਹ ਦੋ ਹੀ ਕਾਰਨ ਦਰਸਾਉਂਦੇ ਨੇ ਕਿ ਤੁਸੀਂ ਆਪਣੇ ਜੀਵਨ ਤੋਂ ਖੁਸ਼ ਨਹੀਂ, ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਸੰਪੂਰਨਤਾ ਦਾ ਅਹਿਸਾਸ ਨਹੀਂ ਕਰ ਪਾ ਰਹੇ। ਇਹਦਾ ਕੀ ਮਤਲਬ ਹੋਇਆ? ਤੁਸੀਂ ਭਟਕਣਾ ਚੋਂ। ਇਹ ਕਰਮਕਾਂਡ ਇਸੇ ਕਰਕੇ ਹੀ ਬੰਧਨ ਸਹੇੜਦੇ ਨੇ। ਜਿਹੜਾ ਮਨੁੱਖ ਕਰਮਕਾਂਡ ਕਰਦਾ ਹੈ ਉਹ ਬੰਧਨ ਸਹੇੜਦਾ, ਇਸੇ ਕਰਕੇ ਹੀ ਸਹੇੜਦਾ। ਹੁਣ ਇੱਕ ਗੱਲ ਹੋਰ ਸੁਣੋ, ਬੜੇ ਲੋਕ ਪਾਠ ਵੀ ਇਸ ਸੋਚ ਦੇ ਨਾਲ ਹੀ ਕਰਦੇ ਨੇ ਕਿ ਜੇ ਮੈਂ ਨਿੱਤ ਪਾਠ ਕਰੂੰਗਾ ਤਾਂ ਮੇਰੇ ਜੀਵਨ 'ਚ ਖੁਸ਼ਹਾਲੀਆਂ ਆ ਜਾਣਗੀਆਂ। ਉਹਨਾਂ ਦੇ ਅੰਦਰ ਵੀ ਸੰਪੂਰਨਤਾ ਦਾ ਅਹਿਸਾਸ ਨਹੀਂ ਹੈ। ਪਾਠ ਕਰਨਾ ਹੈ ਤਾਂ ਅਹਿਸਾਸ ਅੰਦਰ ਇਹ ਹੋਣਾ ਚਾਹੀਦਾ ਕਿ ਮੇਰਾ ਜੀ ਕਰ ਰਿਹਾ ਹੈ ਕਿ ਮੈਂ ਗੁਰੂ ਦੇ ਕੋਲੇ ਪਹੁੰਚਾਂ, ਤੇ ਗੁਰੂ ਗੁਰਬਾਣੀ ਹੈ ਤੇ ਅਸੀਂ ਗੁਰਬਾਣੀ ਚੱਕ ਕੇ ਤੇ ਪੜ੍ਹਨ ਬੈਠ ਜਾਈਏ। ਗੁਰੂ ਦੀ ਗੋਦ ਦਾ ਨਿੱਘ ਮਾਣਨ ਨੂੰ ਜਦੋਂ ਜੀ ਕਰੇ ਉਦੋਂ ਪਾਠ ਕਰਨਾ ਚਾਹੀਦਾ। ਜਾਂ ਇਹ ਕਹਿ ਲਓ ਕਿ ਜੇ ਪਾਠ ਕਰੀਏ, ਜੇ ਤੁਸੀਂ ਨਿਯਮਿਤ ਤੌਰ ਤੇ ਪਾਠ ਕਰਦੇ ਹੋ, ਸਵੇਰ ਦੇ ਸਮੇਂ ਪੰਜਾਂ ਬਾਣੀਆਂ ਦਾ ਪਾਠ ਕਰਦੇ ਹੋ, ਸ਼ਾਮ ਦੇ ਸਮੇਂ ਰਹਿਰਾਸ ਸਾਹਿਬ, ਕੀਰਤਨ ਸੋਹਿਲਾ ਆਦਿਕ ਦਾ ਪਾਠ ਕਰਦੇ ਹੋ, ਤਾਂ ਉਸ ਵਕਤ ਤੁਹਾਡੇ ਅੰਦਰ ਅਹਿਸਾਸ ਇਹ ਹੋਣਾ ਬਹੁਤ ਜ਼ਰੂਰੀ ਹੈ ਕਿ ਮੈਂ ਗੁਰੂ ਦੀ ਗੋਦ ਦਾ ਨਿੱਘ ਮਾਣ ਰਿਹਾ, ਕਿ ਮੈਂ ਪਾਠ ਇਸ ਕਰਕੇ ਨਹੀਂ ਕਰ ਰਿਹਾ ਕਿ ਮੇਰੇ ਜੀਵਨ 'ਚ ਕੋਈ ਕਮੀ ਹੈ ਤੇ ਉਸ ਕਮੀ ਨੂੰ ਮੈਂ ਪੂਰਾ ਕਰਨਾ ਚਾਹੁੰਦਾ। ਇਹ ਨਹੀਂ ਕਿ ਪਾਠ ਕਰਨ ਦੇ ਨਾਲ ਪਰਮਾਤਮਾ ਪ੍ਰਸੰਨ ਹੋ ਜਾਏਗਾ ਤੇ ਮੇਰੇ ਜੀਵਨ ਦੀ ਉਸ ਕਮੀ ਨੂੰ ਪੂਰਾ ਕਰ ਦੇਵੇਗਾ, ਇਸ ਕਰਕੇ ਮੈਂ ਪਾਠ ਕਰਦਾ ਨਹੀਂ। ਗੁਰੂ ਦੀ ਗੋਦ ਦਾ ਨਿੱਘ ਮਾਣਨਾ, ਇਸ ਕਰਕੇ ਪਾਠ ਕਰਦਾ। ਹੋ ਸਕਦਾ ਹੈ ਤੁਹਾਨੂੰ ਇਹ ਗੱਲ ਬੁਰੀ ਲੱਗੇ, ਪਰ ਕੁਝ ਪਾਉਣ ਦੀ ਨੀਅਤ ਦੇ ਨਾਲ ਕੀਤਾ ਹੋਇਆ ਪਾਠ ਵੀ ਕਰਮਕਾਂਡ ਹੀ ਕਹਿਲਾਏਗਾ। ਗੁਰੂ ਦੀ ਗੋਦ ਦਾ ਨਿੱਘ ਮਾਣਨ ਦੇ ਲਈ ਕੀਤਾ ਹੋਇਆ ਪਾਠ ਗੁਰਬਾਣੀ ਦੇ ਅਸਲ ਭਾਵ ਨੂੰ ਦਰਸਾਉਂਦਾ ਹੈ। ਚਾਰੇ ਕੁੰਡਾਂ ਸੋਧੀਆਂ ਭਾਈ, ਵਿਣ ਸਤਿਗੁਰ ਨਹੀਂ ਜਾਏ। ਵਡ ਭਾਗੀ ਗੁਰ ਪਾਇਆ ਭਾਈ, ਹਰ ਹਰ ਨਾਮ ਧਿਆਏ। ਗੁਰੂ ਸਾਹਿਬ ਕਹਿੰਦੇ ਕਿ ਹੇ ਭਾਈ, ਸਾਰਾ ਜਗਤ ਢੂੰਡ ਕੇ ਵੇਖ ਲਿਆ ਹੈ, ਭਟਕਣਾ ਨੂੰ ਦੂਰ ਕਰਨ ਦੇ ਲਈ ਗੁਰੂ ਤੋਂ ਬਿਨਾਂ ਹੋਰ ਕੋਈ ਥਾਂ ਨਹੀਂ ਹੈ। ਜਿਸ ਵਡਭਾਗੀ ਮਨੁੱਖ ਨੂੰ ਗੁਰੂ ਮਿਲ ਪੈਂਦਾ ਹੈ, ਉਹ ਸਦਾ ਪਰਮਾਤਮਾ ਦਾ ਨਾਮ ਸਿਮਰਦਾ ਹੈ। ਸੱਚ ਸਦਾ ਹੈ ਨਿਰਮਲਾ ਭਾਈ, ਨਿਰਮਲ ਸਾਚੇ ਸੋਏ। ਨਦਰ ਕਰੇ ਜਿਸ ਆਪਣੀ ਭਾਈ, ਤਿਸ ਪ੍ਰਾਪਤ ਹੋਏ। ਹੇ ਭਾਈ, ਸਦਾ ਥਿਰ ਰਹਿਣ ਵਾਲਾ ਪ੍ਰਮਾਤਮਾ ਹੀ ਸਦਾ ਪਵਿੱਤਰ ਹੈ। ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਪਵਿੱਤਰ ਹੈ। ਇਹ ਸਿਫਤ ਸਲਾਹ ਉਸ ਮਨੁੱਖ ਨੂੰ ਮਿਲਦੀ ਹੈ ਜਿਸ ਉੱਤੇ ਪ੍ਰਭੂ ਮਿਹਰ ਦੀ ਨਜ਼ਰ ਕਰਦਾ ਹੈ, ਤੇ ਇਹੋ ਜਿਹਾ ਕੋਈ ਮਨੁੱਖ ਕਰੋੜਾਂ ਵਿੱਚੋਂ ਇੱਕ ਹੀ ਲੱਭਦਾ ਹੈ। ਕੋਟ ਮਧੇ ਜਨ ਪਾਈਐ ਭਾਈ, ਵਿਰਲਾ ਕੋਈ ਕੋਏ। ਨਾਨਕ ਰਤਾ ਸਚ ਨਾਮ ਭਾਈ, ਸੁਣ ਮਨ ਤਨ ਨਿਰਮਲ ਹੋਏ। ਹੇ ਨਾਨਕ, ਜਿਹੜਾ ਮਨੁੱਖ ਸਦਾ ਥਿਰ ਪ੍ਰਭੂ ਦੇ ਨਾਮ ਵਿੱਚ ਰੰਗਿਆ ਰਹਿੰਦਾ ਹੈ, ਪ੍ਰਭੂ ਦੀ ਸਿਫਤ ਸਲਾਹ ਸੁਣ ਸੁਣ ਕੇ ਉਸ ਦਾ ਮਨ ਪਵਿੱਤਰ ਹੋ ਜਾਂਦਾ ਹੈ, ਉਸ ਦਾ ਸਰੀਰ ਪਵਿੱਤਰ ਹੋ ਜਾਂਦਾ ਹੈ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਅੱਠਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਉਮੀਦ ਕਰਦੇ ਹਾਂ ਭਟਕਣਾ ਦੇ ਬਾਰੇ 'ਚ ਤੁਹਾਡੀ ਸਮਝ ਪਰਪੱਕ ਹੋਈ ਹੋਵੇਗੀ। ਆਖਰ ਨੂੰ ਮਿੱਟੀ ਦੇ ਵਿੱਚ ਅਸੀਂ ਰਲ ਜਾਣਾ ਹੈ, ਇਸ ਗੱਲ ਨੂੰ ਵੀ ਡੂੰਘਾਈ ਦੇ ਨਾਲ ਤੁਸੀਂ ਸਮਝਿਆ ਹੋਵੇਗਾ। ਇਹ ਅਹਿਸਾਸ ਤੁਹਾਡੇ ਅੰਦਰ ਪੱਕਾ ਹੋਇਆ ਹੋਵੇਗਾ ਕਿ ਇਹ ਸਾਰਾ ਜਗਤ, ਜਗਤ ਦੀ ਹਰ ਚੀਜ਼, ਜਗਤ ਦਾ ਹਰ ਜੀਵ ਉਸ ਪਰਮਾਤਮਾ ਦਾ ਬਣਾਇਆ ਹੋਇਆ ਹੈ। ਜੇ ਅਸੀਂ ਕਿਸੇ ਦੀ ਮੁਥਾਜੀ ਕਰਨੀ ਹੈ, ਜੇ ਕਿਸੇ ਦੀ ਪੂਜਾ ਆਰਾਧਨਾ ਕਰਨੀ ਹੈ ਤੇ ਉਸ ਪਰਮਾਤਮਾ ਦੀ ਕਰੀਏ, ਨਾ ਕਿ ਉਹਦੇ ਬਣਾਏ ਹੋਏ ਕਿਸੇ ਜੀਵ ਦੀ ਜਾਂ ਉਹਦੀ ਬਣਾਈ ਹੋਈ ਕਿਸੇ ਚੀਜ਼ ਦੀ। ਇੱਥੇ ਹੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।